ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਵੇਂ ਠੀਕ ਹੋ ਸਾਰੇ ਜਾਣੇ? ਤੇ ਉਮੀਦ ਕਰਦੇ ਹਾਂ ਸਾਰੇ ਸੈੱਟ ਹੋਵੋਗੇ ਤੇ welcome ਕਰਦੇ ਹਾਂ jass salina vlog channel ਤੇ ਤੁਹਾਡਾ। ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ। ਜਦੋਂ ਵੀ ਫ੍ਰੀ ਹੁੰਨੇ ਆ, ਜਦੋਂ ਵੀ ਆਪਾਂ ਘਰੇ ਹੁੰਨੇ ਆ, ਤੇ ਕੁਛ ਨਾ ਕੁਛ ਕਰਦੇ ਰਹੀਦਾ। ਮੇਰੇ ਕੋਲ ਫੜੀ ਆ ਬਾਲਟੀ ਤੇ ਬਾਲਟੀ ਵਿੱਚ ਭਰਿਆ ਕੱਚ, ਦੇਖ ਪਾ ਰਹੇ ਹੋਵੋਗੇ, ਠੀਕ ਆ। ਇਹ ਕੱਚ ਆ ਤੇ ਆ ਤੁਸੀਂ ਬੈਕ ਸਾਈਡ ਅੱਗ ਲੱਗੀ ਦੇਖੀ ਹੋਊਗੀ। ਇੱਥੇ ਨਾ ਆਪਣੇ ਨਾ ਜੰਗਲੀ ਆ ਬੂਟੇ ਜੇ ਇੰਨੇ ਜ਼ਿਆਦਾ ਹੁੰਦੇ ਆ, ਆਪਣੀ ਫਸਲ ਨੂੰ ਖਰਾਬ ਕਰਦੇ ਆ। ਤੇ ਜਿਹੜੀ ਆਪਾਂ ਸਰੋਂ ਕੱਢੀ ਸੀਗੀ, ਉਹਦਾ ਟਾਂਗਰ ਸਾਰਾ ਇਹ ਤੇ ਸੱਟਤਾ ਸੀ ਆਪਾਂ ਲਿਆ ਕੇ, ਤੇ ਇਹ ਤੇ ਸਿੱਟਣ ਤੋਂ ਬਾਅਦ ਆਪਾਂ ਅੱਗ ਲਾਤੀ ਸੀਗੀ। ਤੇ ਇਹ ਬਹੁਤ ਜ਼ਿਆਦਾ ਜਿੰਨਾ ਇਹਨਾਂ ਨੂੰ ਵੱਢਦੇ ਆ, ਇਹ ਉਨੇ ਹੀ ਜ਼ਿਆਦਾ ਉੱਗਦੇ ਆ, ਠੀਕ ਆ। ਤੇ ਇੱਕ ਇਹਦੇ ਵਿੱਚ ਨਾਲ ਇੱਟਾਂ ਬਹੁਤ ਸੀਗਾ, ਜਗ੍ਹਾ ਬਹੁਤ ਜ਼ਿਆਦਾ ਘੇਰੀ ਹੋਈ ਐ ਇਹਨੇ, ਪੈਲੀ ਨੂੰ ਰੋਕਦੇ ਆਉਂਦੇ, ਇੱਧਰ ਨੂੰ ਤੁਰੇ ਆਉਂਦੇ, ਇੱਧਰ ਨੂੰ ਤੁਰੇ, ਦੇਖੋ ਕਿੰਨੀ ਲੰਬੀ ਐ ਨੂੰ ਤੁਰੇ ਆਉਂਦੇ ਆ। ਸੋ ਇਹ ਆਪਾਂ ਥੋੜ੍ਹੀ ਜਿਹੀ ਸਪੇਸ ਨਾਲੋਂ ਘੱਟ ਕਰਾਂਗੇ ਤੇ ਤਾਂ ਜੋ ਆਪਣਾ ਵਾਹਣ ਵਿੱਚ ਇਹ ਡਿਸਟਰਬ ਨਾ ਕਰਨ, ਹਨਾ। ਤੇ ਇੱਕ ਚੀਜ਼ ਹੋਰ ਆ, ਰੋੜੇ ਰੱਪੇ ਬਹੁਤ ਜ਼ਿਆਦੇ ਸੀਗੇ, ਤੁਸੀਂ ਦੇਖ ਪਾ ਰਹੇ ਹੋ। ਦੇਖੋ ਇਹ ਸਾਰੇ ਰੋੜੇ ਚੱਕਣੇ ਆ, ਜੇ ਆਪਾਂ ਇਦਾਂ ਇਦਾਂ ਇਹਨੂੰ ਸੈੱਟ ਕੀਤਾ ਤਾਂ ਇਹ ਰੋੜੇ ਸਾਰੇ ਵਾਹਣ 'ਚ ਆ ਜਾਣੇ ਆ, ਫਿਰ ਪ੍ਰੋਬਲਮ ਆਊਗੀ। ਸੀਰਾ ਡਾਊਨ ਆ ਤੁਸੀਂ ਦੇਖ ਪਾ ਰਹੇ ਹੋ, ਗੱਡੀ ਲੱਦ ਲਈ ਆਪਾਂ, ਰੋੜੇ ਖਿਲਰੇ ਖਿਲਰੇ ਇਕੱਠੇ ਕੀਤੇ ਆ ਸਾਰੇ, ਜਿਹੜੇ ਇਹਦੇ ਨਾਲ ਜਦੋਂ ਇਹ ਕੰਧ ਕੱਢੀ ਹੋਊਗੀ ਉਦੋਂ ਸਾਰੇ ਡਿੱਗੇ ਡੁੱਗੇ ਸੀਗੇ। ਤੇ ਦੇਖੋ ਕਿੰਨੇ ਆ, ਤੇ ਜੇ ਆਪਾਂ ਇਦਾਂ ਇਹ ਸਾਰੇ ਵਾਹਣ ਦੇ ਵਿੱਚ ਆਉਣੇ ਸੀਗੇ, ਠੀਕ ਆ। ਅੱਜ ਇਹ ਕੰਮ ਸਵਾਰਨ ਲੱਗੇ ਹੋਏ ਆ। ਸੋ ਜਦੋਂ ਸ਼ੁਰੂਆਤ ਕੀਤੀ ਸੀ, ਘਰ ਤੋਂ ਸ਼ੁਰੂਆਤ ਕੀਤੀ ਸੀ, ਘਰ ਨੂੰ ਅੰਦਰ ਸਵਾਰਿਆ, ਉਸ ਤੋਂ ਬਾਅਦ ਬਾਹਰਲੇ ਪਾਸੇ ਨੂੰ ਸਵਾਰਿਆ, ਬਾਹਰੋਂ ਤੁਰਿਆ, ਫਿਰ ਉਸ ਤੋਂ ਬਾਅਦ ਸਬਜ਼ੀ ਵਾਲਾ ਥਾਂ ਸਵਾਰਿਆ, ਸਬਜ਼ੀ ਵਾਲੇ ਥਾਂ ਤੋਂ ਬਾਅਦ ਫਿਰ ਜਿੱਥੇ ਆ ਬੂਟੇ ਲਾਏ ਉਹ ਸਵਾਰਿਆ। ਹੁਣ ਐ ਨੂੰ ਤੁਰੇ ਆਉਣੇ, ਜਾਣੀ ਕਿ ਪੂਰੀ ਆਹ ਐਂਡ ਵਾਲਾ ਪਾਰਟ ਆ ਜਿਹੜਾ ਆਪਾਂ ਕਲੀਨ ਕਰਨ ਜਾ ਰਹੇ ਆ ਅੱਜ ਆਪਣੇ ਘਰ ਦਾ, ਠੀਕ ਆ। ਮਗਰਲੇ ਪਾਸੇ ਆਪਣਾ ਅੱਧਾ ਕਿੱਲਾ ਪੈਲੀ ਦਾ ਇੱਥੇ ਘਰ ਦੇ ਨਾਲ ਲੱਗ ਜਾਂਦੀ, ਅੱਧਾ ਕਿੱਲਾ ਵਾਹਣ ਆ ਇੱਥੇ ਨਾਲ, ਠੀਕ ਆ। ਤੇ ਆਹ ਸਾਰੇ ਰੋੜੇ ਰੱਪੇ ਸਾਰੇ ਕੱਢ ਕੇ ਤੇ ਇੱਥੇ ਜਿਹੜਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਕੁ ਜ਼ਿਆਦਾ ਘਾਹ ਸੀਗਾ, ਬਹੁਤ ਜ਼ਿਆਦਾ ਘਾਹ ਸੀ, ਕੁਛ ਵੀ ਦਿਸਦਾ ਨਹੀਂ ਸੀਗਾ। ਜਦੋਂ ਫਿਰ ਮੈਂ ਉਹ ਆਪਣੇ ਵਾਧੂ ਹੀ ਸੀਗੇ ਜੇ ਸੱਲਰੇ ਸੀਗੇ ਇੱਥੇ ਸੱਟ ਕੇ ਉਹਨੂੰ ਜਲਾਤਾ, ਨਾਲ ਇਹਦਾ ਘਾਹ ਮੱਚ ਗਿਆ, ਨਾਲ ਜਿਹੜੇ ਅਵਾਰਾ ਬੂਟੇ ਉੱਗੇ ਸੀਗੇ ਜਿਹੜੇ ਫਸਲ ਖਰਾਬ ਕਰਦੇ ਸੀਗੇ ਤੇ ਉਹ ਜਲ ਗਏ ਆ। ਤੇ ਬਾਕੀ ਹੁਣ ਹਲਾਂ ਨਾਲ ਵਾਹ ਕੇ ਆਹ ਪਾਸੋਂ ਪਾਸੋਂ ਇਹ ਜਗ੍ਹਾ ਆਪਾਂ ਇੱਥੋਂ ਕੱਢਾਂਗੇ। ਤੁਹਾਨੂੰ ਮੈਂ ਦਿਖਾਉਣਾ ਕਿੰਨੀ ਜਗ੍ਹਾ ਵੇਸਟ ਹੋਈ ਪਈ ਹੈ ਇੱਥੇ। ਪਹਿਲਾਂ ਤੁਸੀਂ ਆਹ ਗੁੱਠ ਚੈੱਕ ਕਰੋ, ਦੇਖੋ ਆਹ ਕਿੰਨੀ ਗੁੱਠ ਆ, ਸਾਰੀ ਖਾਲੀ ਇੱਦਾਂ ਹੀ ਵੇਸਟ ਹੀ ਪਈ ਆ। ਆਹ ਗੁੱਠ ਬਣ- ਗੁੱਠ ਵਿੱਚੋਂ ਆਪਾਂ ਮਿੱਟੀ ਸਾਰੀ ਕਰਾ ਕੇ ਕੱਢਾਂਗੇ ਇੱਥੋਂ, ਕਿੰਨਾ ਥਾਂ ਵੇਸਟ ਹੋਇਆ ਪਿਆ ਵਾ। ਆਹ ਸਾਰੇ ਨਾਲ ਨਾਲ ਆਪਾਂ ਸੱਲਰੇ ਰੱਖਤੇ ਸੀਗੇ, ਉਹ ਜਿੰਨਾ ਥੱਲੇ ਘਾਹ ਸੀ ਸਾਰਾ ਮਚਾਤਾ ਹੁਣੇ। ਤੇ ਜਦੋਂ ਮੱਚ ਗਿਆ ਸਾਰਾ ਘਾਹ, ਤੇ ਪਹਿਲਾਂ ਤਾਂ ਇੱਟਾਂ ਉੱਟਾਂ ਦੀਂਦੀਆਂ ਨਹੀਂ ਸੀ, ਘਾਹ ਮੱਚਣ ਤੋਂ ਬਾਅਦ ਇੱਟਾਂ ਰੋੜੇ ਬਹੁਤ ਸੀ। ਫਿਰ ਆਪਾਂ ਹਲਾਂ ਦੇ ਨਾਲ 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 ਆਹ ਜੜ੍ਹਾਂ ਕੱਢਾਂਗੇ ਇਹਦੀਆਂ, ਠੀਕ ਆ। ਆਹ ਇਹ ਬੂਟੇ ਹੈਗੇ ਆ ਦੂਸਰਾ ਹੋਰ ਹੀ ਆ, ਜੰਗਲੀ ਜੰਤਰ ਜਿਹੇ ਆ, ਇਹਨੂੰ ਜਿੰਨਾ ਵੱਢੀ ਦਾ ਉਨਾ ਜ਼ਿਆਦਾ ਫੁੱਟਦਾ, ਪਤਾ ਨਹੀਂ ਕਿਹੜੀ ਨਸਲ ਆ ਇਹ, ਇੰਨਾ ਕੁ ਜ਼ਿਆਦਾ ਇਹਦਾ ਬੀ ਹੁੰਦਾ। ਇੱਕ ਵਾਰੀ ਬੀ ਡਿੱਗ ਪਿਆ, ਭਲਾ ਫਰਸ਼ 'ਤੇ ਡਿੱਗ ਪਿਆ ਤੇ ਉੱਥੇ ਉੱਗ ਪੈਂਦਾ ਪੱਕੇ ਥਾਂ 'ਤੇ, ਕੋਈ ਇਹਨੂੰ ਪਾਣੀ ਦੀ ਲੋੜ ਨਹੀਂ ਹੁੰਦੀ ਤੇ ਬਹੁਤ ਜ਼ਿਆਦਾ ਪ੍ਰੋਬਲਮ ਕਰਦਾ। ਇਹਦੇ ਨਾਲ ਦੇ ਉਹ ਪਰੇ ਲੱਗੇ ਹੋਏ ਆ। ਦੱਸਿਓ ਖਾਂ ਵੀ ਕਿੰਨਾ ਕਿੰਨਾ ਨੂੰ ਪ੍ਰੋਬਲਮ ਆਉਂਦੀ, ਕਿੰਨਾ ਦੇ ਖੇਤਾਂ 'ਚ ਜਿੱਥੋਂ ਜਿੱਥੇ ਆ ਜਾਂਦਾ ਇਹ ਤਾਂ ਬਹੁਤ ਮੁਸ਼ਕਲ ਆ। ਇਹ ਤਾਂ ਕਹਿੰਦਾ ਮੈਨੂੰ ਜਿੰਨਾ ਵੱਢੋਗੇ ਉਨਾ ਮੈਂ ਹੋਊਗਾ। ਠੀਕ ਆ, ਜਿੰਨਾ ਜ਼ਿਆਦਾ ਵੱਢਦੇ ਉਨੀ ਜ਼ਿਆਦਾ ਫੂਟ ਕਰਦਾ ਇਹ। ਗੱਡੀ ਭਰ ਗਈ ਆਪਣੀ। ਦੇਖੋ ਇੰਨੇ ਰੋੜੇ ਸੀ ਬਰੀਕ ਬਰੀਕ।
ਟਰਾਲੀ ਬਣ ਗਈ ਆ ਰੋੜਿਆਂ ਦੀ।
ਦੇਖੋ ਜਗਾੜ ਆਪਣਾ ਇਧਰ ਰੇਲ ਗੱਡੀ ਬਣਾਈ ਹੋਈ ਆ ਇਹ ਤਾਂ। ਟਾਇਰ ਜਾਓ ਆ ਵੀ ਘੱਟ ਆ। ਸਾਲ ਬਾਅਦ ਆਇਆ, ਤੇਰੀ ਦੇਰੀ ਸੀਗੀ ਕਰਨੇ। ਹਾਂ, ਕਿਵੇਂ ਆ? ਹਾਂ, thank you. ਕੀ ਹੋ ਗਿਆ? ਐ
ਪੀਜ਼ਾ ਖਾਣਾ ਤੇਰਾ
ਇਹਨਾਂ ਪੀਜ਼ਾ ਖਾਣਾ। ਲਓ ਵੀ ਪੀਜ਼ਾ ਆ ਗਿਆ ਘਰੇ ਤੇ ਕਹਿੰਦਾ ਪੀਜ਼ਾ ਖਾਣਾ ਹੀ ਲੈਣ ਆਇਆ। ਸਾਰਾ ਟੱਬਰ ਮੈਨੂੰ ਲੈਣ ਆਇਆ। ਧੌਣ ਦੁਖਣ ਲੱਗ ਗਈ ਯਾਰ,
ਬਸ ਕਰੋ ਮੋਟਾ।
ਧੌਣ ਦੁਖਣ ਲੱਗ ਗਈ ਮਗਰ ਵੇਂਦਿਆਂ ਨਹੀਂ ਉਦਾਂ। ਚੱਲੀਏ। ਇਹਨਾਂ ਨੇ ਵੀ ਖਾਧਾ ਪੀਜ਼ਾ, ਖਾ ਲਿਆ। ਲਓ ਜੀ ਪੀਜ਼ਾ ਘਰੇ ਬਣ ਗਿਆ, ਨਹੀਂ ਲੈ ਕੇ ਆਂਦਾ ਅੱਜ।
ਲਿਆ ਨਹੀਂ ਲਿਆਂਦਾ।
ਠੀਕ ਆ, ਤੇ ਆਪਾਂ ਤੁਹਾਨੂੰ ਬਹੁਤ ਜਲਦੀ ਦੂਜੇ ਨਵਾਂ ਖੇਤ ਵੀ ਦਿਖਾਵਾਂਗੇ, ਜਿਹੜਾ ਆਪਾਂ ਨਵਾਂ ਖੇਤ ਲਿਆ ਵਾ ਹੁਣ। ਠੀਕ ਜਾਣਾ ਇਹਨੂੰ ਛੇਤੀ ਆ, ਕਹਿੰਦੀ ਆਪਾਂ ਨਵਾਂ ਖੇਤ ਜਿਹੜਾ ਲਿਆ ਮੈਂ ਵੇਖ ਕੇ ਆਉਣਾ। ਸੋ ਆਪਾਂ ਬਹੁਤ ਜਲਦ ਤੁਹਾਨੂੰ ਵੀ ਸਾਡਾ ਤੁਸੀਂ ਪਰਿਵਾਰ ਨੂੰ ਨਵਾਂ ਖੇਤ ਨੂੰ ਦਿਖਾਵਾਂਗੇ ਜਿਹੜਾ ਆਪਾਂ ਨਵਾਂ ਖੇਤ ਲਿਆ ਵਾ। ਤੇ ਸਾਰਾ ਆਪਾਂ ਪੱਟ ਲਿਆ, ਠੀਕ ਆ। ਹੁਣ ਆਪਾਂ ਨਾਲ ਹਲਾਂ ਦੇ ਨਾਲ ਥੋੜਾ ਨੁਕਸਾਨ ਹੋ ਗਿਆ, ਲਿੰਕ ਟੁੱਟ ਗਈ ਆ।
ਟਰੈਕਟਰ ਦੀ ਲਿੰਕ ਟੁੱਟ ਗਈ ਆ, ਹਲ ਲਾਹ ਤੇ ਆ, ਥੱਲੇ ਮੁੱਢ ਵਿੱਚ ਹਫਾਲਾ ਅੜ ਗਿਆ।
ਲੱਗੀ ਆ ਸਾਰਿਆਂ ਨੂੰ।
ਚੱਲ ਗਏ। ਚਲੋ ਵੀ ਸੀਰਾ ਡਾਊਨ ਹੋ ਗਿਆ ਵੇਲਾ, ਪਾ ਦੇ ਵੱਠੇ।
ਅੱਜ ਤਾਂ ਸੀਰਾ ਵੀ ਲੈਣ ਆ ਗਿਆ ਤੁਹਾਨੂੰ।
ਹਾਂ ਹਾਂ ਹਾਂ, ਆਪੇ ਆ ਜਾਊਗਾ ਉਹ। ਹੁਣ ਸ਼ੈਂਕੀ ਨੂੰ ਆਵਾਜ਼ਾਂ ਮਾਰਨ ਤੇ ਲੱਗੇ ਹੋਏ ਆ। ਦੇਖੋ
ਐਸ਼ ਦੀ ਤਾਂ ਜਾਨ ਵੱਸਦੀ ਹੈ ਸ਼ੈਂਕੀ ਤੇ, ਤੇ ਉਹ ਉਹਨੂੰ ਅੱਖਾਂ ਤੋਂ ਦੂਰ ਨਹੀਂ ਜਾਣ ਦਿੰਦੀ।
ਸ਼ੈਂਕ ਉਹਨੂੰ ਆਏ ਵੀ ਸ਼ੈਂਕੀ ਨੂੰ ਕੁਝ ਹੋ ਜਾਊਗਾ। ਆ ਜਾਊਗਾ ਆਪੇ, ਆਪੇ ਆ ਜਾਊਗਾ।
ਚਲੋ ਐਸ਼।
ਲਓ ਜੀ ਬੱਚਾ ਫੈਮਿਲੀ, ਬੱਚਾ ਪਾਰਟੀ
ਚਲੋ ਵੀ ਅੱਜ ਐਂ ਕਰਦੇ ਆ, ਜਿਹੜਾ ਜੈਸ਼ ਵਾਲਾ ਪੀਜ਼ਾ ਨਾ, ਇਹ ਕਹਿੰਦੀ ਏਕਮ ਨੂੰ ਦੇ ਦਿਓ, ਇਹਦੇ ਹਿੱਸੇ ਵਾਲਾ ਆਪਾਂ ਏਕਮ ਨੂੰ ਦੇ ਦਿੰਦੇ ਆ, ਹਨਾ?
ਦੇ ਦਈਏ ਜੈਸ।
ਤੁਸੀਂ ਰਹਿਣ ਦਿਓ ਖਾਣ ਨੂੰ ਅੱਜ।
ਲਓ ਭਾਣਜੀ, ਭਾਣਜੀ ਵੀ ਨਾਲ ਆ ਗਈ। ਇਹ ਮੇਰੇ ਪੁੱਤ ਨੇ ਖਾਣਾ, ਇਹਨੂੰ ਦਿਓ ਪਹਿਲਾਂ, ਮੇਰੇ ਪੁੱਤ ਨੂੰ ਪਹਿਲਾਂ।
ਨਮਕ
ਇਹਦਾ ਜੈਸ਼ ਕਾਕੇ ਨੂੰ ਪਹਿਲਾਂ ਦਿਓ ਪਹਿਲਾਂ। ਲਓ ਵੀ ਏਕਮ ਨੂੰ ਵੀ ਦਿਓ, ਹਨਾ ਵੀ। ਇਹ ਆ ਸਾਡਾ ਸਰਦਾਰ ਸਾਹਿਬ। ਕਰ ਲੈ ਗਰਮ।
ਕਰੀ ਜਾਂਦੇ ਮੈਂ ਤਾਂ ਇੱਕ ਇੱਕ ਰੱਖ ਪੀਸ।
ਲਓ ਜੀ ਤਿੱਕੜੀ ਬੈਠੀ ਆ ਇਧਰ ਬੇ ਬੱਚਿਆਂ ਦੀ। ਵੇ ਇੱਕ ਗਬਲ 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 ਗਬਲ, ਚੱਜ ਦੀ ਚੀਜ਼ ਕੋਈ ਖਾਣੀ ਹੋਵੇ ਤੇ ਉਹ ਨਹੀਂ ਖਾਣੀ, ਉਹ ਨਹੀਂ ਖਾਣੀ, ਹਨਾ। ਖਾ ਲਾ ਪੁੱਤ। ਹੂੰ
ਪਾਪਾ ਜੀ ਬਾਲਾ ਦਿੱਤਾ।
ਤੱਤਾ ਬਾਲਾ। ਅੱਛਾ ਲਓ ਜੀ ਇਧਰ ਮਾਤਾ ਕਿਵੇਂ ਆ? ਪਾਠ ਬੇਬੇ ਮਾਰ ਪਾਠ ਲਾਉਣ ਦੀ ਤਿਆਰੀ ਚ ਲੱਗੀ ਪਈ ਆ। ਆਹ ਦੇਖੋ ਜਵਾਕਾਂ ਦੇ ਕੰਮ ਲੈ, ਉਹ ਦੇਖੋ ਲੈ, ਉਹ ਵੀ ਨਾਲ ਲੱਗਾ ਹੋਇਆ ਜਵਾਕਾਂ 'ਚ ਨਾ, ਵੀ ਜਵਾਕ ਬਣਿਆ ਹੋਇਆ। ਦੇਖ ਦੇਖ ਦੇਖ, ਲਓ ਦੇਖ, ਐਸ਼ ਭਾਜਾ ਲੈ ਕੇ ਇਹ ਵੀ ਡੋਰ ਫੜਦਾ ਨਾਲ, ਦੇਖੋ। ਭਾਜਾ ਭਾਜਾ। ਹੈਂ। ਵੈਸੇ ਧਾਗਾ ਮੋਟਾ ਪਾ ਕੇ ਦਿੱਤਾ ਹੋਇਆ ਸ਼ੈਂਕੀ ਦੇ ਮੂੰਹ 'ਚ ਨਾ ਫੇਰੇ। ਇਹ ਜਿਹੜੇ ਬਰੀਕ ਡੋਰ ਨਹੀਂ ਹੈਗੀ, ਇਹ ਮੋਟਾ ਮੋਟੀ ਰੱਸੀ ਪਾਈ ਵੀ ਆ। ਹਾਂ ਹਾਂ ਹਾਂ, ਭਾਜਾ ਭਾਜਾ ਭਾ, ਥੱਲੇ ਛੱਡ ਦੋ, ਥੱਲੇ ਛੱਡ ਦੋ ਨਾ, ਛੱਡ ਦੋ, ਸ਼ੈਂਕੀ ਤੋਂ ਫੜਿਆ ਨਹੀਂ ਜਾਂਦਾ। ਭਾਜਾ ਐਸ਼ ਲੈ ਕੇ। ਓਏ ਓਏ, ਐਸ਼ ਨੂੰ ਆਏ ਆ ਵੀ ਸ਼ੈਂਕੀ ਨੂੰ ਨਾ ਤੰਗ ਹੋਏ। ਆਹ ਦੇਖੋ ਜਵਾਕਾਂ 'ਚ ਨਾ ਤਿੰਨ ਤਾਂ ਜਵਾਕ, ਚੌਥਾ ਸ਼ੈਂਕੀ ਜਵਾਕ ਬਣਿਆ ਨਾਲ। ਦੇਖੋ ਉਹ ਰੱਸੀ ਫੜੀ ਹੈ ਮੂੰਹ 'ਚ। ਫੜ ਲਾ, ਫੜ ਲਈ ਛਾਲ ਮਾਰ ਕੇ, ਫੜ ਲਾ।
ਹਾਏ ਰੱਬਾ, ਧੰਨ ਦੀ ਐਨਰਜੀ ਹੈ ਜਵਾਕਾਂ ਦੀ, ਧੰਨ ਦੀ ਐਨਰਜੀ ਸ਼ੈਂਕੀ ਦੀ। ਨਾ ਸ਼ੈਂਕੀ ਥੱਕਦਾ ਤੇ ਨਾ ਥੱਕਦੀ ਐਸ਼। ਜੇ ਤੂੰ ਇੰਨਾ ਤੇਜ਼ ਭੱਜਦੀ, ਤੂੰ ਟਾਪੂ ਲੱਗ ਜਾਣਾ ਤੇਰਾ। ਨਾਨਕੇ ਚੇਤੇ ਆਏ ਨੀ ਤੈਨੂੰ, ਇੰਨਾ ਭੱਜਦੀ ਆ। ਥੱਲੇ ਕਰੀ, ਫੇਰ ਤਾਂ ਕਰੇ। ਏ ਏ ਇਹ ਫੜੂਗਾ ਹੁਣ, ਦਿਸੀ ਨਹੀਂ, ਦਿਸੀ ਨਹੀਂ ਉਹਨੂੰ। ਲਓ ਜੀ, ਪਿੱਛੇ ਜੜਾਂ ਪੱਟਦਿਆਂ ਤੋਂ ਟਰੈਕਟਰ ਦੀਆਂ ਲਿੰਕਾਂ ਹੀ ਪੱਟੀਆਂ ਗਈਆਂ। ਹੁਣ ਇਹ ਨਹੀਂ ਪਤਾ ਕਿ ਟਰੈਕਟਰ ਮਾੜਾ ਤੇ ਹੁਣ ਇਹ ਨਹੀਂ ਪਤਾ ਕਿ ਲਿੰਕਾਂ ਮਾੜੀਆਂ ਸੀ। ਹੁਣ ਤੁਸੀਂ ਦੱਸਿਓ ਵੀ ਟਰੈਕਟਰ ਮਾੜਾ ਸੀ ਕਿ ਲਿੰਕਾਂ ਮਾੜੀਆਂ ਸੀ? ਠੀਕ ਆ, ਲਿੰਕਾਂ ਵਾਲੀ ਜਿਹੜੀ ਮੁੱਢ ਵਾਲੀ ਗੁੱਲੀ ਆ, ਉਹ ਪੱਟੀ ਗਈ। ਤੇ ਆ ਸਾਰੇ ਕੁੰਡੇ ਕਬਜੇ, ਇਹ ਵੀ ਸਾਰੇ ਸੰਗਲ ਤਿੰਨ ਸੀ, ਤਿੰਨੇ ਸੰਗਲ ਟੁੱਟ ਗਏ ਸੀ ਆਪਣੇ। ਇਹ ਵੀ ਜੜਾਉਣ ਲੱਗੇ ਆਪਾਂ, ਆਏ ਆ ਮਿਸਤਰੀ ਕੋਲੇ। ਤੇ ਸਾਰੇ ਸੰਗਲ ਸੁੰਗਲ ਟੁੱਟ ਗਏ ਆ, ਤਿੰਨੇ ਤਿੰਨੇ ਸੰਗਲ ਟੁੱਟ ਗਏ ਸੀਗੇ। ਨਾਲੇ ਹੁਣ ਸੰਗਲ ਵੈਲਡ ਕਰਾਉਣੇ ਪੈਣੇ ਆ। ਆਹ ਦੇਖੋ, ਚੂਰਾ ਹੋਇਆ ਪਿਆ, ਕੁੰਡੇ ਕਾਂਡੇ ਵੀ ਸਿੱਧੇ ਹੋ ਗਏ ਇਹਨਾਂ ਦੇ, ਸੰਗਲ ਵੀ ਟੁੱਟ ਗਏ ਆ। ਤੇ ਥੱਲੋਂ ਹੁਣ ਵੈਲਡ ਕਰਾਉਣਾ ਪੈਣਾ, ਕੇਰਾਂ ਵੈਲਡ ਕਰਾ ਲੈਂਦੇ, ਨਹੀਂ ਤਾਂ ਟੂਬ ਖੋਲ੍ਹ ਕੇ ਅੰਦਰੋਂ ਗੁੱਲੀ ਪੈਣੀ ਹੈ ਜਿਹੜੀ ਲਿੰਕਾਂ ਵਾਲੀ ਖੁਦ ਮੁੜ ਤੋਂ ਟੁੱਟ ਗਈ ਆ। ਉਹ ਜਿਹੜੀ ਥੱਲੇ ਤੁਸੀਂ ਦੇਖ ਸਕਦੇ ਹੋ, ਉੱਥੋਂ ਟੁੱਟ ਗਈ ਆ ਲਿੰਕਾਂ ਵਾਲੀ ਗੁੱਲੀ। ਚਲੋ, ਜੋ ਹੁੰਦਾ ਚੰਗੇ ਲਈ ਹੁੰਦਾ, ਦੇਖੋ ਕੀ ਬਣਦਾ। ਲਓ ਜੀ, ਕਬੂਤਰ ਲੈ ਰਹੇ ਨਜ਼ਾਰੇ, ਨਹਾਉਣ 'ਚ ਲੱਗੇ ਹੋਏ ਆ। ਲੈ ਜੀ ਜੀ, ਇੱਕ ਛੋਟੀ ਭਾਣਜੀ ਵੀ ਅੱਜ ਆਈ ਹੋਈ ਆ ਮਿਲਣ। ਭਾਣਜਾ ਨਾਲ ਭਾਣਜੀ ਇੱਥੇ ਆਏ ਹੋਏ ਆ। ਤੇ ਮੀਮੀ ਕਿੱਥੇ ਆ ਮੀਮੀ? ਹੈਂ, ਇੰਗਲੈਂਡ ਦੇ ਵਿੱਚ ਮੀਮੀਆਂ ਨਹੀਂ ਹੁੰਦੀਆਂ ਗੀਆਂ। ਬਾਹਰ ਬਾਹਰ ਇਹਨੇ ਇਹ ਚੀਜ਼ਾਂ ਦੇਖੀਆਂ ਨਹੀਂ ਨਾ, ਤੇ ਬਾਹਰੋਂ ਆ ਕੇ ਇਹਨੂੰ ਇਹ ਚੀਜ਼ ਲੱਗਦੀ ਆ ਕਿ ਸ਼ਾਇਦ ਇੱਕ ਵੱਖਰੀ ਲੱਗਦੀ ਆ। ਇੱਕ ਬਾਈ ਹੁਣਾਂ ਦੇ ਘੋੜੀ ਰੱਖੀ ਹੋਈ ਆ, ਉਹਦੇ ਵੱਲ ਬਹੁਤ ਜਾਂਦੀ ਆ।
ਹੈ ਮਾਨਤ, ਮੀਮੀ, ਤੂੰ ਦੁੱਧੂ ਪੀਣਾ ਹੁੰਦਾ ਨਾ ਜਿਹੜਾ ਇਹ ਮੀਮੀ ਦਿੰਦੀ ਆ ਇਹ। ਹੈ ਮਾਨਤ, ਮੀਮੀ ਆਵੇ ਉੱਠ ਪਈ, ਭੱਜ ਲਾ, ਆ ਗਈ ਆ ਗਈ। ਏ ਮੇਰੇ ਵੱਲ ਨੂੰ ਕਾਹਤੋਂ ਆਉਣੀ ਹੁਣ? ਕੁਛ ਨਹੀਂ ਕਹਿੰਦੀ ਮੇਰੀ ਬੂੰਗੜੀ ਜੇ ਨਿੱਕੀ ਜਿਹੀ ਹੋਈ ਹੈ ਤਾਂ। ਹੈਂ, ਮੀਮੀ ਆਈ ਆ? ਅੱਛਾ। ਹੂੰ, ਮੱਛਰ ਲੜ ਗਿਆ ਇੱਥੇ ਆ ਕੇ ਓਏ। ਮੱਛਰ ਬਾਹਰ ਤਾਂ ਕਰਦਾ ਮੇਰੇ ਪੁੱਤ ਨੂੰ, ਉਹਦੀ ਲਾਲ ਲਾਲ ਹੋ ਜਾਂਦੀ ਜੇ ਮੱਛਰ ਲੜ ਜਾਂਦਾ।
ਲਓ ਵੀ ਦੋਸਤੋ, ਪੈ ਗਿਆ ਵੈਸ਼ ਤੇ ਥਾਂ ਬਣ ਗਿਆ ਪਰੇ ਤੇ ਛੱਡਤਾ ਪਾਣੀ। ਅੱਜ ਸਵੇਰੇ ਆਈ ਚਾਰ ਵਜੇ ਦੀ ਲਾਈਟ। ਇੱਧਰ ਗਿਆ ਸਾਰਾ ਭਾਰ ਆਪਣਾ, ਉਧਰਲੀ ਸਾਈਡ ਵੀ ਭਰ ਗਈ ਆ ਤੇ ਆਹ ਰਹਿ ਗਿਆ ਕਿਆਰਾ ਭਰਨ ਵਾਲਾ। ਹੁਣ ਆਪਾਂ ਉਹਦੇ ਸੰਦ ਪੈਰਾ ਕੱਢ ਲਈਏ ਬਾਹਰ, ਫਿਰ ਇੱਥੇ ਹੋ ਜਾਣਾ ਰੌਣੀ। ਰੌਣੀ ਕਰਨ ਤੋਂ ਬਾਅਦ ਬੀਜਾਂਗੇ ਆਪਾਂ ਪੱਠੇ ਚਰੀ ਇੱਥੇ।
ਲਓ ਇੱਧਰ ਸਬਜ਼ੀ ਤੋੜੀ ਜਾ ਰਹੀ, ਸਬਜ਼ੀ ਟੁੱਟੀ ਜਾਂਦੀ ਹੈ। ਮਿਰਚਾਂ ਵੀ ਤੋੜਦੇ ਹੈਗੀਆਂ ਸੀ ਲੱਗੀਆਂ। ਲਓ ਜੀ, ਹੁਣ ਸੈਲਫ ਦੀ ਹੋ ਰਹੀ ਹੈ ਸਰਵਿਸ ਫੋਰਡ ਛੱਤੀ ਦਸ ਦੀ, ਤੇ ਥੋੜ੍ਹੀ ਜਿਹੀ ਘੁੱਗੀ ਖਰਾਬ ਹੋ ਗਈ ਸੀ ਇਹਦੀ, ਸੈਲਫ ਚੱਕਣੋਂ ਹਟ ਗਿਆ ਸੀਗਾ ਤੇ ਇਹਦੀ ਹੋ ਰਹੀ ਹੈ ਰਿਪੇਅਰ। ਘੁੱਗੀ ਕਰਤੀ ਆਪਾਂ ਚੇਂਜ, ਘੁੱਗੀ ਕਰਤੀ ਆਪਾਂ ਘੈਂ, ਠੀਕ ਹੈ ਜੀ। ਹੁਣ ਆਪਣੀ ਘੁੱਗੀ ਘੈਂ ਹੋ ਗਈ ਆ ਤੇ ਨਵੀਂ ਘੁੱਗੀ ਲੱਗ ਗਈ ਆ। ਤੇ ਬੇਬੇ ਬਾਪੂ ਤੋੜ ਕੇ ਲਿਆਇਆ ਸਬਜ਼ੀ, ਤੇ ਬਾਪੂ ਤਾਂ ਭਰੀ ਫਿਰਦਾ ਪੂਰਾ ਬੱਠਲ ਸਬਜ਼ੀ ਦਾ। ਆਹ ਦੇਖੋ ਘਰ ਦੀ ਸਬਜ਼ੀ ਕਿੰਨੀ ਲਈ ਆ, ਪੰਜ ਛੇ ਕਿੱਲੋ ਸਮਾਨ ਹੋਊਗਾ ਮੇਰੇ ਹਿਸਾਬ ਨਾਲ। ਵਿੱਚ ਟਮਾਟਰ, ਵਿੱਚ ਬੈਂਗਣੀ ਆਪਣੀ ਹੈਗੀ ਆ ਵਾਈਟ ਕਲਰ ਵਾਲੀ, ਤੇ ਵਿੱਚ ਹੈਗੀ ਆ ਦੂਸਰੇ ਪਰਪਲ ਕਲਰ ਦੀ। ਉਧਰ ਮੰਮੀ ਵੀ ਚੱਕੀ ਆਉਂਦੀ ਸਮਾਨ। ਹੂੰ ਸ਼ੈਂਕੀ ਕੀ ਹੋ ਗਿਆ? ਇਹ ਬੇਬੇ ਹੁਣ ਵੰਡਣ ਦੀ ਤਿਆਰੀ 'ਚ ਲੱਗੀ ਹੋਈ ਹੈ ਸਬਜ਼ੀ। ਦੇਖੋ ਬਾਹਲੀ ਬੈਂਗਣੀ ਲਈ ਯਾਰ, ਹਨਾ, ਕਮਾਲ ਹੋ ਗਈ ਆ ਤਾਂ।
ਹਾਂ ਹਾਂ।